ਸੋ ਇੱਕ ਅਸੀਂ ਹੈ ਕਿ "ऐ मेरे वतन के लोगो, ज़रा याद करो कुर्बानी, जो शहीद हुए हैं उनको ज़रा याद करो।" ਅੱਜ ਜਲਿਆਂਵਾਲੇ ਬਾਗ ਵਿੱਚ ਅਸੀਂ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਸ਼ਹੀਦੀ ਸਥਲ ਹੈ ਔਰ ਜਿੱਥੇ ਹਜ਼ਾਰਾਂ ਲੋਕਾਂ ਨੇ, ਜਿਹੜੇ ਕਿ ਨਿਰਦੋਸ਼ ਸੀਗੇ, ਉਹਨਾਂ ਨੇ ਆਪਣੇ ਦੇਸ਼ ਦੇ ਲਈ, ਦੇਸ਼ ਦੀ ਸੁਤੰਤਰਤਾ ਦੇ ਲਈ ਪ੍ਰਾਣ ਨਿਛਾਵਰ ਕਰ ਦਿੱਤੇ। ਔਰ ਜੇ ਇਹਦੀ ਪ੍ਰਿਸ਼ਠ ਭੂਮੀ ਦੇ ਵਿੱਚ ਜਾਈਏ ਤੇ ਮੈਨੂੰ ਇਹ ਗੌਰਵ ਪ੍ਰਾਪਤ ਹੈ ਕਿ ਜਲਿਆਂਵਾਲਾ ਬਾਗ ਨੈਸ਼ਨਲ ਮੈਮੋਰੀਅਲ ਟਰਸਟ ਦੇ ਜੋ ਚੇਅਰਮੈਨ ਨੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਨੇ ਮੈਨੂੰ ਇੱਥੋਂ ਦਾ ਟਰਸਟੀ ਬਣਾਇਆ। ਔਰ ਮੈਨੂੰ ਇਹ ਗੌਰਵ ਪ੍ਰਾਪਤ ਹੈ ਕਿ ਇਸ ਟਰਸਟ ਦੇ ਪਹਿਲੇ ਟਰਸਟੀ ਮਹਾਤਮਾ ਗਾਂਧੀ ਜੀ ਵੀ ਰਹੇ, ਮੋਤੀ ਲਾਲ ਨਹਿਰੂ ਜੀ ਵੀ ਰਹੇ, ਮਦਨ ਮੋਹਨ ਮਾਲਵੀਆ ਜੀ ਰਹੇ ਔਰ ਸਵਾਮੀ ਸ਼ਰਧਾਨੰਦ ਜੀ ਵੀ ਰਹੇ। ਮਤਲਬ ਇਹ ਉਹ ਦਾਇਤਵ ਹੈ ਕਿ ਜਿੱਥੇ ਇੰਨੀਆਂ ਮਹਾਨ ਸ਼ਖਸੀਅਤਾਂ ਨੇ ਇਸ ਭੂਮੀ ਦੀ ਸੇਵਾ ਕੀਤੀ। ਤੇ ਮੇਰੇ ਤੋਂ ਪਹਿਲੇ ਅੰਬਿਕਾ ਸੋਨੀ ਜੀ ਸੀਗੇ, ਕਾਂਗਰਸ ਦੇ ਮੰਤਰੀ ਵੀ ਰਹੇ। ਪਰ ਜਦੋਂ ਮੈਨੂੰ ਇਹ ਸਥਲ ਮਿਲਿਆ ਤੇ ਬਹੁਤ ਹੀ ਦੁਰਦਸ਼ਾ ਸੀ। ਜਦੋਂ ਮੈਂ ਸਾਂਸਦ ਬਣਿਆ ਦੋ ਹਜ਼ਾਰ ਸੋਲਾਂ ਵਿੱਚ, ਤੇ ਪ੍ਰੈਸ ਦੇ ਮਿੱਤਰ ਜਿਹੜੇ ਅੱਜ ਆਏ ਨੇ, ਉਹਨਾਂ ਦੇ ਨਾਲ ਹੀ ਮੇਰਾ ਇੱਥੇ ਆਉਣਾ ਹੋਇਆ। ਮੇਰੇ ਨਾਲ ਡਾਕਟਰ ਹਰਵਿੰਦਰ ਸੰਧੂ ਜੀ ਵੀ ਸੀਗੇ, ਇਹ ਟੀਮ ਜਿਹੜੀ ਬੈਠੀ ਹੈ, ਡਾਕਟਰ ਰਾਮ ਚਾਵਲਾ ਜੀ ਵੀ ਸੀਗੇ, ਸਾਡੇ ਬਜਰੰਗੀ ਜੀ ਜਿਹੜੇ ਪ੍ਰਧਾਨ ਨੇ, ਸੁਧੀਰ ਜੀ, ਇਹ ਸਾਰੇ ਲੋਕ ਮੇਰੇ ਸਾਥੀ ਜਿਹੜੇ ਸੀਗੇ, ਮੁਖਰਜੀ ਸਾਹਿਬ ਵੀ ਸੀਗੇ। ਤੇ ਬਹੁਤ ਦੁਰਦਸ਼ਾ ਹੋਈ। ਮੁਖਰਜੀ ਸਾਹਿਬ ਨੇ ਮੈਨੂੰ ਰਾਊਂਡ ਕਰਵਾਇਆ ਤੇ ਉਸ ਵੇਲੇ ਮੇਰਾ ਮਨ ਰੋਇਆ। ਤੇ ਇੱਕ ਤੇ ਦਸ ਲੱਖ ਰੁਪਏ ਮੈਂ ਤੁਰੰਤ ਜਾਰੀ ਕੀਤੇ ਆਪਣੇ ਐਮਪੀ ਲੈਡ ਫੰਡ ਤੋਂ। ਬਾਥਰੂਮ ਵੀ ਖਰਾਬ, ਆਪਣਾ ਪੀਣ ਲਈ ਪਾਣੀ ਨਹੀਂ। ਫਿਰ ਮੈਂ ਕਸਮ ਖਾਧੀ ਕਿ ਮੈਂ ਇਸ ਦੁਰਦਸ਼ਾ ਨੂੰ ਖਤਮ ਕਰਾਂਗਾ। ਇੱਥੇ ਸ਼ਹੀਦ ਵਿਸ਼ਰਾਮ ਕਰ ਰਹੇ ਨੇ ਤੇ ਅੱਜ ਇਸ ਦਾ ਕੀ ਦੁਰਦਸ਼ਾ ਹੋਈ ਹੈ, ਲੱਖਾਂ ਸ਼ਰਧਾਲੂ ਇੱਥੇ ਆਉਂਦੇ ਨੇ। ਸੋ ਮੈਂ ਪਾਰਲੀਮੈਂਟ ਵਿੱਚ ਆਵਾਜ਼ ਉਠਾਈ ਔਰ ਪਾਰਲੀਮੈਂਟ 'ਚ ਆਵਾਜ਼ ਉਠਾਉਣ ਤੇ ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਔਰ ਕਿ ਜਿਨ੍ਹਾਂ ਨੇ ਮੇਰੀ ਆਵਾਜ਼ ਦੇ ਉੱਤੇ ਤੁਰੰਤ ਕਾਰਵਾਈ ਕੀਤੀ। ਔਰ ਉਸ ਤੋਂ ਬਾਅਦ ਇੱਥੇ ਮੈਂ ਵਿਜ਼ਿਟ ਕਰਾਈ ਸਵਰਗੀ ਅਰੁਣ ਜੇਤਲੀ ਜੀ ਦੀ। ਬਹੁਤ ਉਹਨਾਂ ਨੇ ਆਸ਼ੀਰਵਾਦ ਦਿੱਤਾ ਔਰ ਤੁਰੰਤ ਆਰਡਰ ਕੀਤੇ। ਡਾਕਟਰ ਮਹੇਸ਼ ਸ਼ਰਮਾ ਸੀਗੇ ਮਿਨਿਸਟਰ ਆਫ ਕਲਚਰ, ਕਿ ਤੁਸੀਂ ਅੰਮ੍ਰਿਤਸਰ ਜਾਓ ਸ਼ਵੇਤ ਮਲਿਕ ਕੋਲ। ਉਹ ਅੰਮ੍ਰਿਤਸਰ ਆਏ, ਆ ਕੇ ਪ੍ਰੋਜੈਕਟ ਸ਼ੁਰੂ ਹੋਇਆ। ਉਸ ਤੋਂ ਬਾਅਦ ਹਰਦੀਪ ਪੁਰੀ ਸਾਹਿਬ ਆਏ, ਉਹਨਾਂ ਦਾ ਵੀ ਯੋਗਦਾਨ ਰਿਹਾ। ਪਟੇਲ ਸਾਹਿਬ ਆਏ, ਉਹਨਾਂ ਦਾ ਵੀ ਯੋਗਦਾਨ ਰਿਹਾ। ਅਰਜੁਨ ਰਾਮ ਮੇਘਵਾਲ ਜੀ, ਉਹ ਵੀ ਮਿਨਿਸਟਰ ਹੈ ਕਲਚਰ ਦੇ, ਉਹ ਵੀ ਆਏ। ਸੋ ਇਹਨਾਂ ਸਭ ਦੇ ਸਹਿਯੋਗ ਦੇ ਨਾਲ ਇਹ ਪ੍ਰੋਜੈਕਟ ਵੀਹ ਕਰੋੜ ਰੁਪਏ ਦਾ ਪਾਸ ਹੋਇਆ ਔਰ ਸੌਂਦਰੀਅਕਰਨ ਅੱਜ ਜਲਿਆਂਵਾਲੇ ਬਾਗ ਦਾ ਅਸੀਂ ਕੀਤਾ। ਔਰ ਸਭ ਤੋਂ ਅੱਜ ਤੁਹਾਨੂੰ ਲੋਕਾਂ ਨੂੰ ਇਸ ਕਰਕੇ ਬੁਲਾਇਆ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਟਰਸਟ ਬਣਿਆ, ਜਿਹਦਾ ਮੈਂ ਟਰਸਟੀ ਹਾਂ, ਕਿ ਅੱਜ ਤਿੰਨ ਸਾਲ ਹੋ ਗਏ ਉਦਘਾਟਨ ਹੋਇਆ, ਮੇਨਟੇਨੈਂਸ ਐਸੀ ਅਸੀਂ ਕੀਤੀ ਹੈ, ਸੁਪਰਵਿਜ਼ਨ ਐਸੀ ਕੀਤੀ ਹੈ ਕਿ ਅੱਜ ਵੀ ਜੋ ਪਹਿਲੇ ਦਿਨ ਸੁੰਦਰੀਕਰਨ ਹੋਇਆ ਸੀ, ਅੱਜ ਅਸੀਂ ਉਹਨੂੰ ਮੇਨਟੇਨ ਕੀਤਾ ਹੋਇਆ। ਤੁਹਾਨੂੰ ਮੈਂ ਦਿਖਾਵਾਂਗਾ ਜਾ ਕੇ ਕਿ ਉਹਨੂੰ ਸਾਰਾ ਇੱਕ ਟੀਮ ਵੱਡੀ ਲਾਈ ਹੈ। ਪਹਿਲੇ ਤਾਂ ਚਾਰ ਬੰਦੇ ਕੰਮ ਕਰਦੇ ਸੀ ਅੰਬਿਕਾ ਸੋਨੀ ਜੀ ਦੇ ਟਾਈਮ, ਅੱਜ ਘੱਟ ਤੋਂ ਘੱਟ ਨਹੀਂ ਤੇ ਚਾਲੀ ਲੋਕ ਜਿਹੜੇ ਨੇ ਉਹ ਅਸੀਂ ਇੱਥੇ ਲਗਾਏ ਹੋਏ ਨੇ, ਚਾਲੀ ਲੋਕ ਜਿਹੜੇ ਰੈਗੂਲਰ ਮੇਨਟੇਨੈਂਸ ਕਰਦੇ ਨੇ। ਸੋ ਇਹਦੇ ਪ੍ਰਿਸ਼ਠ ਭੂਮੀ ਜਾਈਏ ਤੇ ਇੱਕ ਲੋਕ ਮਾਰੂ ਐਕਟ ਲੈ ਕੇ ਆਈ ਸੀ ਬ੍ਰਿਟਿਸ਼ ਸਰਕਾਰ, ਜਿਹਦੇ 'ਚ ਲੋਕਾਂ ਦੀ ਤਾਕਤ ਖਤਮ ਕਰਨ ਦੀ ਉਹਨਾਂ ਦਾ ਇੱਕ ਸ਼ੜਯੰਤਰ ਸੀ, ਉਹ ਸੀਗਾ ਰੌਲੇਟ ਐਕਟ। ਔਰ ਰੌਲੇਟ ਐਕਟ ਦੇ ਵਿਰੋਧ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਤੀਹ ਮਾਰਚ ਤੇ ਛੇ ਅਪ੍ਰੈਲ ਨੂੰ ਮਹਾਤਮਾ ਗਾਂਧੀ ਜੀ ਜਿਹੜੇ ਟਰਸਟੀ ਰਹੇ, ਤੇ ਟਰਸਟ ਬਾਰੇ ਦੱਸ ਦਿਆਂ ਕਿ ਜਿਹੜਾ ਜਲਿਆਂਵਾਲਾ ਬਾਗ ਨੈਸ਼ਨਲ ਮੈਮੋਰੀਅਲ ਟਰਸਟ ਹੈ, ਉੱਨੀ ਸੌ ਵੀਹ ਦੇ ਵਿੱਚ ਬਣਿਆ ਔਰ ਇਹਦਾ ਵਿਧੀਵਤ ਉਦਘਾਟਨ ਜਿਹੜਾ ਹੈ ਭਾਰਤ ਦੇ ਜਿਹੜੇ ਪੂਰਵ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਜੀ ਨੇ, ਉਹਨਾਂ ਨੇ ਬਾਅਦ ਵਿੱਚ ਕੀਤਾ ਸੀਗਾ। ਸੋ ਉਹ ਰੌਲੇਟ ਐਕਟ ਦਾ ਵਿਰੋਧ ਵਿੱਚ ਮਹਾਤਮਾ ਗਾਂਧੀ ਜੀ ਨੇ ਤੀਹ ਅਪ੍ਰੈਲ ਦੋ ਤੇ ਤੀਹ ਮਾਰਚ ਔਰ ਛੇ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਪੂਰਨ ਹੜਤਾਲ ਦਾ ਸੱਦਾ ਦਿੱਤਾ। ਔਰ ਇਹ ਵੀ ਵਿਰੋਧ ਹੋਇਆ ਕਿ ਨੈਸ਼ਨਲ ਲੈਵਲ ਦੇ ਲੀਡਰ ਡਾਕਟਰ ਸਤਿਆਪਾਲ ਜੀ ਔਰ ਡਾਕਟਰ ਸੈਫੂਦੀਨ ਕਿਚਲੂ ਜੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਉਹਦੇ ਵਿਰੋਧ ਵਿੱਚ ਵਿਸਾਖੀ ਵਾਲੇ ਦਿਨ, ਜਿਹੜਾ ਪੰਜਾਬੀਆਂ ਦਾ ਤਿਉਹਾਰ ਹੈ, ਫਸਲਾਂ ਪੱਕ ਜਾਂਦੀਆਂ ਨੇ, ਪੰਜਾਬੀ ਉਸ ਦਿਨ ਆਪਣੇ ਪਰਿਵਾਰ ਦੇ ਨਾਲ ਨੱਚਦੇ ਨੇ, ਗਾਉਂਦੇ ਨੇ, ਤੇ ਇੱਕ ਤੇ ਪਿੰਡਾਂ 'ਚੋਂ ਜਿਹੜੇ ਪੰਜਾਬੀ ਸੀਗੇ ਪਰਿਵਾਰ, ਬੱਚੇ ਸੀ, ਮਹਿਲਾਵਾਂ ਸੀ, ਬਜ਼ੁਰਗ ਸੀ, ਉਹ ਸਾਰੇ ਇਕੱਠੇ ਹੋਏ ਵਿਸਾਖੀ ਮਨਾਉਣ ਦੇ ਲਈ। ਔਰ ਇੱਕ ਜਿਹੜੇ ਰਾਸ਼ਟਰ ਭਗਤ ਸੀਗੇ, ਉਹਨਾਂ ਨੇ ਪੀਸਫੁਲੀ ਇੱਕ ਸ਼ਾਂਤੀਮਈ ਇੱਥੇ ਬੈਠਕ ਆਯੋਜਿਤ ਕੀਤੀ ਰੌਲਟ ਐਕਟ ਦਾ ਤੇ ਡਾਕਟਰ ਕਿਚਲੂ ਔਰ ਡਾਕਟਰ ਸਤਪਾਲ ਜੀ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਦੇ ਲਈ। ਔਰ ਉਸ ਵੇਲੇ ਇੱਕ ਆਤੰਕਵਾਦੀ, ਜਿਹਦਾ ਨਾਂ ਇਤਿਹਾਸ ਵਿੱਚ ਕਾਲੇ ਅਕਸ਼ਰਾਂ ਵਿੱਚ ਲਿਖਿਆ ਜਾਂਦਾ ਹੈ, ਬ੍ਰਿਗੇਡੀਅਰ ਜਨਰਲ ਡਾਇਰ ਆਇਆ ਆਪਣੀ ਟੁਕੜੀ ਲੈ ਕੇ ਸੈਂਕੜੋ ਜਵਾਨਾਂ ਦੀ। ਔਰ ਇਹ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ, ਅੱਜ ਵੀ ਅਸੀਂ ਇਹਨੂੰ ਮੇਨਟੇਨ ਕੀਤਾ, ਉਹੀ ਗਲੀ ਹੈ ਜਿਸ ਤਰ੍ਹਾਂ ਤੁਸੀਂ ਦੇਖ ਕੇ ਆਏ ਹੋ, ਬੜੀ ਸੰਕਰੀ ਗਲੀ ਹੈ, ਨੈਰੋ ਸਟਰੀਟ ਹੈ, ਉਹਦੇ ਚੋਂ ਆ ਕੇ ਉਹਨੂੰ ਬੰਦ ਕਰ ਦਿੱਤਾ। ਹੁਣ ਬਾਹਰ ਜਾਣ ਦਾ ਕੋਈ ਰਸਤਾ ਹੀ ਨਹੀਂ ਸੀ। ਉਹ ਫਿਰ ਉਹਨਾਂ ਨੇ ਮਸ਼ੀਨ ਗੰਨਾਂ ਦੇ ਨਾਲ ਗੋਲੀਬਾਰੀ ਕੀਤੀ ਔਰ ਨਿਰਦੋਸ਼ ਨਿਹੱਥੇ ਜਿਹੜੇ ਉੱਥੇ ਲੋਕ ਇਕੱਠੇ ਹੋਏ ਸੀ, ਚਾਹੇ ਉਹ ਬੱਚੇ ਸੀ, ਮਹਿਲਾਵਾਂ ਸੀ, ਬਜ਼ੁਰਗ ਸੀ, ਮਰਦ ਸੀ, ਕਿਸੇ ਨੂੰ ਨਾ ਬਖਸ਼ਦੇ ਹੋਏ ਸ਼ਹੀਦ ਕਰਤਾ। ਲਗਭਗ ਇੱਕ ਹਜ਼ਾਰ ਤੋਂ ਵੱਧ ਲੋਕ ਸ਼ਹੀਦ ਹੋ ਗਏ ਔਰ ਪੰਦਰਾਂ ਸੌ ਤੋਂ ਵੱਧ ਲੋਕ ਘਾਇਲ ਹੋ ਗਏ। ਔਰ ਜਿਹੜਾ ਇੱਥੇ ਸ਼ਹੀਦੀ ਕੂਆ ਹੈ, ਉਹ ਲਾਸ਼ਾਂ ਦੇ ਨਾਲ ਭਰ ਕੇ ਓਵਰਫਲੋ ਕਰ ਗਿਆ। ਸੋ ਇਹ ਜਿਹੜਾ ਸ਼ਹੀਦੀ ਸਾਕਾ ਹੋਇਆ, ਇਹਦੀ ਯਾਦ ਦੇ ਵਿੱਚ, ਕਿਉਂਕਿ ਇਹ ਜਿਹੜਾ ਸਥਾਨ ਸੀਗਾ, ਇੱਕ ਜੱਲੀ ਨਾਂ ਦਾ ਬੰਦਾ ਸੀ, ਉਹਦੇ ਨਾਂ ਦੇ ਉੱਤੇ ਇਹ ਜ਼ਮੀਨ ਸੀਗੀ। ਜੱਲੇ ਜੱਟ ਵੀ ਕਿਹਾ ਜਾਂਦਾ ਸੀ ਉਹਨਾਂ ਨੂੰ। ਤੇ ਉਸ ਵੇਲੇ ਅੰਮ੍ਰਿਤਸਰ ਦੇ ਰਾਸ਼ਟਰ ਭਗਤਾਂ ਨੇ ਮਿਲ ਕੇ ਇਹ ਜਗ੍ਹਾ ਪੈਸੇ ਦੇ ਕੇ ਖਰੀਦੀ ਔਰ ਇੱਥੇ ਟਰਸਟ ਜਿਹੜਾ ਹੈ ਉਹਨੂੰ ਇਹ ਜਗ੍ਹਾ ਸਮਰਪਿਤ ਕੀਤੀ ਔਰ ਉਸ ਤੋਂ ਬਾਅਦ ਟਰਸਟ ਇਹਦੀ ਦੇਖ ਰੇਖ ਕਰਨਾ ਸ਼ੁਰੂ ਹੋਇਆ। ਸੋ ਇਹ ਇਤਿਹਾਸ ਜਿਹੜਾ ਹੈਗਾ ਇਹ ਰਿਹਾ। ਔਰ ਜਦੋਂ ਇਹ ਕਾਂਡ ਹੋਇਆ ਤੇ ਸਾਡੇ ਰਾਸ਼ਟਰ ਕਵੀ ਰਹੇ ਰਵਿੰਦਰਨਾਥ ਟੈਗੋਰ ਜੀ ਨੇ ਆਪਣਾ ਨਾਈਟਹੁੱਡ ਦਾ ਜਿਹੜਾ ਸਨਮਾਨ ਸੀ ਉਹ ਵਾਪਸ ਕਰ ਦਿੱਤਾ। ਇੱਥੋਂ ਤੱਕ ਕਿ ਬ੍ਰਿਟਿਸ਼ ਪ੍ਰਧਾਨ ਮੰਤਰੀ ਜਿਹੜੇ ਸੀ ਵਿੰਸਟਨ ਚਰਚਿਲ, ਉਹਨਾਂ ਨੇ ਵੀ ਪਾਰਲੀਮੈਂਟ ਦੇ ਵਿੱਚ ਬ੍ਰਿਟਿਸ਼ ਇਸ ਕਾਂਡ ਦੀ ਨਿਖੇਧੀ ਕੀਤੀ। ਔਰ ਉਸ ਤੋਂ ਬਾਅਦ ਦੁੱਖ ਦੀ ਗੱਲ ਹੈ ਕਿ ਬ੍ਰਿਟਿਸ਼ ਜਿੰਨੇ ਲੋਕ ਲੀਡਰ ਸੀ ਉਹਨਾਂ ਨੇ ਮਾਫੀ ਨਹੀਂ ਮੰਗੀ, ਨਿੰਦਾ ਕੀਤੀ। ਇਹਦੇ ਉੱਤੇ ਉਹਨਾਂ ਨੇ ਨਿੰਦਾ ਤੇ ਕੀਤੀ ਪਰ ਮਾਫੀ ਨਹੀਂ ਮੰਗੀ। ਉੱਨੀ ਸੌ ਸਤਾਨਵੇਂ ਵਿੱਚ ਕੁਈਨ ਐਲਿਜ਼ਬਥ ਜਿਹੜੇ ਸੀਗੇ, ਰਾਮ ਮਹਾਰਾਣੀ ਸੀ, ਉਹ ਆਏ ਇੱਥੇ, ਉਹਨਾਂ ਨੇ ਆ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਇੱਥੋਂ ਸਿੱਧ ਹੁੰਦਾ ਹੈ ਕਿ ਉਹਨਾਂ ਦੇ ਮਨ 'ਚ ਇਹ ਗੱਲ ਸੀ ਕਿ ਇਹ ਗਲਤ ਹੋਇਆ, ਪਰ ਉਹ ਮੂੰਹ 'ਚੋਂ ਮਾਫੀ ਨਹੀਂ ਮੰਗ ਸਕੇ। ਉਹਨਾਂ ਨੇ ਕੇਵਲ ਸ਼ਰਧਾਂਜਲੀ ਦੇ ਕੇ ਚਲੇ ਗਏ। ਇੱਕ ਦੁਖਦ ਘਟਨਾ ਹੋਰ ਹੋਈ ਜਿਹੜੀ ਕਿ ਮੈਂ ਤੁਹਾਡੀ ਜਾਣਕਾਰੀ ਲਿਆਉਣਾ ਚਾਹੁੰਦਾ। ਪ੍ਰਿੰਸ ਡਿਊਕ ਸੀਗੇ ਜਿਹੜੇ ਕਿ ਮਹਾਰਾਣੀ ਦੇ ਹਸਬੈਂਡ ਸੀ, ਉਹਨਾਂ ਨੇ ਜਦੋਂ ਬੋਰਡ ਪੜ੍ਹਿਆ ਹਜ਼ਾਰ ਬੰਦਾ ਸ਼ਹੀਦ ਹੋ ਗਿਆ, ਉਹਨਾਂ ਨੇ ਕਿਹਾ ਜੀ ਆਦਮੀ ਤਾਂ ਤਿੰਨ ਸੌ ਕੁਝ ਸ਼ਹੀਦ ਹੋਏ ਥੇ। ਬੜੀ ਕੰਟਰੋਵਰਸੀ ਹੋਈ, ਜਿਸ ਵੇਲੇ ਕਿ ਮਿਨਿਸਟਰੀ ਨੇ ਜਾ ਫਿਰ ਜਾਰੀ ਕੀਤਾ ਕਿ ਪ੍ਰਿੰਸ ਡਿਊਕ ਗਲਤ ਸੀਗੇ, ਇੱਥੇ ਹਜ਼ਾਰ ਤੋਂ ਵੱਧ ਬੰਦਾ ਜਿਹੜਾ ਸ਼ਹੀਦ ਹੋਇਆ। ਸੋ ਇਹ ਮਾਨਸਿਕਤਾ ਇਹ ਅੰਗਰੇਜ਼ਾਂ ਦੀ ਰਹੀ ਉਸ ਵੇਲੇ। ਔਰ ਮੈਂ ਤੁਹਾਨੂੰ ਇਹ ਕਹਿ ਸਕਦਾ ਵਾਂ ਕਿ ਇਹੀ ਇੱਕ ਸਾਕਾ ਸੀ ਜਿਨਨੇ ਇਸ ਦੇਸ਼ ਨੂੰ ਸ਼ਹੀਦ ਕਰਾਉਣ ਦਾ ਨੀਂਹ ਜਿਹੜੀ ਹੈ ਉਹ ਰੱਖ ਦਿੱਤੀ। ਕਿ ਉਸ ਤੋਂ ਬਾਅਦ ਲਾਲਾ ਲਾਜਪਤ ਰਾਏ ਜੀ, ਤੁਹਾਨੂੰ ਪਤਾ ਹੀ ਹੈ ਕਿ ਲਾਠੀਆਂ ਦੇ ਨਾਲ ਉਹਨਾਂ ਨੇ ਆਪਣਾ ਪ੍ਰਾਣ ਤਿਆਗ ਦਿੱਤੇ ਸੱਤਿਆਗ੍ਰਹਿ ਕਰਦੇ ਹੋਏ। ਭਾਰਤ ਛੋੜੋ ਅੰਦੋਲਨ ਹੋਇਆ ਤੇ ਜਲਿਆਂ ਵਾਲੇ ਬਾਗ ਸਾਕੇ ਤੋਂ ਬਾਅਦ ਹੀ ਸਭ ਕੁਝ ਹੋਇਆ। ਸੇ ਇੱਕ ਪੰਜਾਬੀ ਨੌਜਵਾਨ ਊਧਮ ਸਿੰਘ, ਨੌਜਵਾਨ, ਛੋਟੀ ਉਮਰ ਦਾ ਨੌਜਵਾਨ, ਉਹਨੇ ਕਸਮ ਖਾਧੀ ਸੀਗੀ ਕਿ ਜਿਹੜਾ ਬ੍ਰਿਗੇਡੀਅਰ ਜਨਰਲ ਡਾਇਰ ਨੇ ਇਹ ਕਾਂਡ ਕੀਤਾ, ਮੈਂ ਇਹਦਾ ਬਦਲਾ ਲਾਂਗਾ। ਔਰ ਉੱਨੀ ਸੌ ਚਾਲੀ ਜਾ ਕੇ ਜਨਰਲ ਓ ਡਾਇਰ ਜਿਹੜਾ ਸੀ, ਉਹਨੂੰ ਗੋਲੀ ਮਾਰ ਕੇ, ਜਿਹਨੇ ਕਿ ਇਹਦੇ ਆਰਡਰ ਦਿੱਤੇ ਸੀ ਹੱਤਿਆਕਾਂਡ ਦੇ, ਉਹਨੇ ਬਦਲਾ ਲਿਆ ਉਸ ਪੰਜਾਬ ਦੇ ਸਪੂਤ ਔਰ ਸ਼ਹੀਦ ਇਸ ਕਰਕੇ ਕਿਹਾ ਗਿਆ ਊਧਮ ਸਿੰਘ ਜੀ ਨੂੰ ਕਿ ਉਹਨਾਂ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਗਿਆ। ਔਰ ਜਨਰਲ ਡਾਇਰ ਦਾ ਕੀ ਹਾਲ ਹੋਇਆ? ਉੱਨੀ ਸੌ ਸਤਾਈ ਦੇ ਵਿੱਚ ਉਹਨੂੰ ਲਕਵਾ ਮਾਰ ਗਿਆ ਉਸ ਆਤੰਕਵਾਦੀ ਜਨਰਲ ਡਾਇਰ ਨੂੰ, ਉਹਦੀ ਜ਼ੁਬਾਨ ਬੰਦ ਹੋ ਗਈ ਔਰ ਉਹ ਕਿਲ ਕਿਲ ਕੇ ਮਰਿਆ ਜਨਰਲ ਡਾਇਰ। ਇਹ ਭਗਵਾਨ ਨੇ, ਪਰਮਾਤਮਾ ਨੇ ਉਹਨੂੰ ਸਜ਼ਾ ਦਿੱਤੀ ਉਹਦੇ ਦੁਸ਼ਕਰਮਾਂ ਦੀ। ਔਰ ਉਸ ਤੋਂ ਬਾਅਦ ਹੁਣ ਡਿਵੈਲਪਮੈਂਟ ਤੇ ਆਈਏ। ਜਦੋਂ ਮੈਨੂੰ ਜ਼ਿੰਮੇਵਾਰੀ ਮਿਲੀ, ਪ੍ਰਧਾਨ ਮੰਤਰੀ ਜੀ ਨੇ ਮੈਨੂੰ ਨਿਰਦੇਸ਼ ਦਿੱਤੇ ਬੁਲਾ ਕੇ ਕਿ ਇਸ ਜਗ੍ਹਾ ਨੂੰ ਬਹੁਤ ਖੂਬਸੂਰਤ ਵੀ ਬਣਾਉਣਾ ਹੈ, ਇਸ ਜਗ੍ਹਾ ਦੇ ਜਿਹੜੇ ਬੁਲੇਟ ਪੁਆਇੰਟਸ ਨੇ, ਸ਼ਹੀਦੀ ਕੂਆ ਹੈ, ਉਹਨਾਂ ਨੂੰ ਪ੍ਰੀਜ਼ਰਵ ਵੀ ਕਰਨਾ ਹੈ, ਨਾ ਹੋਏ ਕਿ ਕਿਸੇ ਵੇਲੇ ਮੌਸਮ ਦੀ ਖਰਾਬੀ ਨਾਲ ਇਹ ਇਤਿਹਾਸਿਕ ਧਰਾਓ ਧਰੋਹਰ ਜਿਹੜੀ ਹੈ ਧਰਾਸ਼ਾਹੀ ਹੋ ਜਾਏ। ਉਹ ਅਸੀਂ ਕੈਮੀਕਲਸ ਯੂਜ਼ ਕੀਤੇ ਕਿ ਆਉਣ ਵਾਲੇ ਵੀਹ ਸਾਲ ਤੱਕ ਉਹਨਾਂ ਨੂੰ ਕੋਈ ਅਸਰ ਨਾ ਹੋਏਗਾ। ਔਰ ਤੁਹਾਨੂੰ ਮੈਂ ਦੱਸਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਸਮੇਂ-ਸਮੇਂ ਤੇ ਮੈਨੂੰ ਬੁਲਾ ਕੇ ਅਲੱਗ-ਅਲੱਗ ਵੀਡੀਓਜ਼ ਦੇਖਦੇ ਰਹੇ ਔਰ ਮੇਰੇ ਕੋਲੋਂ ਪੁੱਛਦੇ ਰਹੇ ਕਿ ਕਿੰਨੀ ਡਿਵੈਲਪਮੈਂਟ ਹੋ ਗਈ ਹੈ, ਹੁਣ ਕੀ ਕਰ ਰਹੇ ਹੋ। ਔਰ ਤੁਹਾਨੂੰ ਮੈਂ ਦੱਸਾਂ, ਜਿੰਨੀ ਡਿਵੈਲਪਮੈਂਟ ਕੀਤੀ ਉਹਦੇ ਵਿੱਚ ਜਿਹੜਾ ਆਸ਼ੀਰਵਾਦ ਮਿਲਿਆ ਉਹ ਮੋਦੀ ਜੀ ਦਾ ਮਿਲਿਆ। ਇੰਨਾ ਇੰਟਰਸਟ ਉਹ ਪ੍ਰਧਾਨ ਮੰਤਰੀ ਮੋਦੀ ਜੀ, ਜਿਹੜੇ ਇੰਨੇ ਵਿਅਸਤ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਵਿਸ਼ਵ ਦੇ ਸਭ ਤੋਂ ਲੋਕਪ੍ਰਿਯ ਨੇਤਾ ਨੇ, ਉਹਨਾਂ ਨੇ ਜਲਿਆਂ ਵਾਲੇ ਬਾਗ ਦੇ ਵਿਕਾਸ ਦੇ ਵਿੱਚ ਲਿੱਤਾ। ਘੱਟ ਤੋਂ ਘੱਟ ਦਸ ਬੈਠਕਾਂ ਪ੍ਰਧਾਨ ਮੰਤਰੀ ਜੀ ਨੇ ਮੈਨੂੰ ਬੁਲਾ ਕੇ ਕੀਤੀਆਂ ਇਹਦੇ ਪ੍ਰੋਗਰੈਸ ਨੂੰ ਦੇਖਣ ਦੇ ਲਈ। ਸੋ ਪ੍ਰੋਗਰੈਸ ਤੁਸੀਂ ਦੇਖੋ ਕਿ ਅੱਜ ਤਿੰਨ ਸਾਲ ਬਾਅਦ ਵੀ, ਜਿਸ ਤਰ੍ਹਾਂ ਮੈਂ ਕਿਹਾ, ਅਸੀਂ ਉਸੇ ਹੀ ਕੰਡੀਸ਼ਨ ਵਿੱਚ ਬਾਗ ਨੂੰ ਰੱਖਿਆ ਹੈ। ਸ਼ਰਧਾਲੂ ਸ਼ਰਧਾਲੂਆਂ ਦੀ ਗਿਣਤੀ ਕਿਤੇ ਵੱਧ ਗਈ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਹੋਈ ਹੈ ਕਿ ਪੰਜ ਵਜੇ ਬੰਦ ਕਰ ਦਿੱਤਾ ਜਾਂਦਾ ਸੀ। ਜਿਹੜੇ ਲੋਕ ਦਰਬਾਰ ਸਾਹਿਬ ਆਉਂਦੇ ਸੀਗੇ, ਉਹ ਵਿਚਾਰੇ ਕਾਫੀ ਲੋਕ ਇਹ ਦੇਖ ਹੀ ਨਹੀਂ ਸੀ ਪਾਉਂਦੇ, ਕਿਉਂਕਿ ਪੰਜ ਵਜੇ ਬੰਦ ਹੋ ਜਾਂਦਾ ਸੀ ਦਰਬਾਰ ਸਾਹਿਬ, ਰਾਤ ਤੱਕ ਖੁੱਲ੍ਹਾ ਰਹਿੰਦਾ। ਹਰਮੰਦਰ ਸਾਹਿਬ ਸਾਡਾ ਜਿਹੜਾ ਸ਼੍ਰੀ ਹਰਮੰਦਰ ਸਾਹਿਬ, ਉਹ ਨਜ਼ਦੀਕ ਹੀ ਹੈ। ਅਸੀਂ ਉਹ ਟਾਈਮ ਵਧਾ ਦਿੱਤਾ। ਹੁਣ ਲਾਈਟ ਐਂਡ ਸਾਊਂਡ ਸ਼ੋਅ ਸ਼ਾਮ ਨੂੰ ਹੁੰਦਾ ਹੈ ਔਰ ਦੇਰ ਰਾਤ ਇਹ ਸਥਲ ਬੰਦ ਹੁੰਦਾ ਹੈ। ਔਰ ਅੱਗੇ ਨਾਲੋਂ ਲਗਭਗ ਚਾਰ ਗੁਣਾ ਹੋ ਗਿਆ ਸ਼ਰਧਾਲੂਆਂ ਦੀ ਗਿਣਤੀ, ਇਹ ਸੁਵਿਧਾਵਾਂ ਮਿਲਣ ਦੇ ਕਾਰਨ ਸਾਡੇ ਜਿਹੜੇ ਅੱਜ ਇੱਥੇ ਵਿਜ਼ਿਟ ਕਰਦੇ ਨੇ। ਸਭ ਤੋਂ ਪਹਿਲੇ ਅਸੀਂ ਇੱਥੇ ਲਾਈਟ ਐਂਡ ਸਾਊਂਡ ਸ਼ੋਅ ਸ਼ੁਰੂ ਕੀਤਾ। ਲਗਭਗ ਪੰਜ ਸੌ ਦੇ ਕਰੀਬ ਕੁਰਸੀਆਂ ਅਸੀਂ ਲਗਾਉਂਦੇ ਹਾਂ ਕਿ ਜਿਹਦੇ ਵਿੱਚ ਲੋਕ ਬੈਠ ਕੇ ਇਸ ਸਾਕੇ ਬਾਰੇ ਦੇਖਦੇ ਨੇ ਕਿ ਹੋਇਆ ਕੀ, ਉਹਨਾਂ ਦੇ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ, ਉਹਨਾਂ ਨੂੰ ਲੱਗਦਾ ਹੈ ਕਿ ਇਹ ਬਾਗ ਨਹੀਂ ਹੈ, ਇਹ ਸ਼ਹੀਦਾਂ ਦੀ ਸ਼ਰਨ ਸਥਲੀ ਹੈ, ਇੱਥੇ ਨਮਨ ਕਰਨਾ ਹੈ। ਉਹਨਾਂ ਦੇ ਮਨ ਵਿੱਚ ਰਾਸ਼ਟਰ ਭਗਤੀ ਦੀ ਭਾਵਨਾ ਪੈਦਾ ਹੁੰਦੀ ਹੈ ਕਿ ਕਿੰਨੇ ਲੋਕਾਂ ਨੇ ਆਪਣੇ ਪ੍ਰਾਣ ਨਿਛਾਵਰ ਕਰਤੇ, ਜਿਹੜੀ ਠੰਡੀਆਂ ਹਵਾਵਾਂ ਆਜ਼ਾਦੀ ਦੀਆਂ ਅਸੀਂ ਲੈ ਰਹੇ ਹਾਂ। ਉਸ ਤੋਂ ਬਾਅਦ ਸ਼ਹੀਦੀ ਕੂਆ ਜਿਹੜਾ ਹੈ, ਉਹਨੂੰ ਅਸੀਂ ਸੰਰਕਸ਼ਣ ਦਿੱਤਾ, ਉਹਦੇ ਉੱਤੇ ਡੋਮ ਲਾਇਆ। ਪਹਿਲੇ ਬਾਰੀ ਚੋਂ ਦੇਖਦੇ ਸੀਗੇ, ਕੋਈ ਉਹਦੇ ਨਾਲ ਛੇੜਛਾੜ ਨਹੀਂ ਕੀਤੀ, ਕੈਨੋਪੀ ਉੱਪਰ ਲਾਤੀ ਜਿਹਦੇ ਨਾਲ ਉਹਦੀ ਡੂੰਘਾਈ ਵੀ ਨਜ਼ਰ ਆਏ। ਪਹਿਲੇ ਕੀ ਸੀ, ਉਹ ਨਜ਼ਰ ਹੀ ਨਹੀਂ ਸੀ ਆਉਂਦਾ। ਉਸ ਤੋਂ ਬਾਅਦ ਜਿੱਥੇ ਟਾਰਚ ਲੱਗੀ ਹੈ, ਜਿੱਥੇ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਹਾਂ, ਉੱਥੇ ਅਸੀਂ ਲਿਲੀ ਪੌਂਡ ਬਣਾਇਆ, ਜਿਹੜਾ ਸ਼ਾਂਤੀ ਦਾ ਪ੍ਰਤੀਕ ਹੈ ਸ਼ਹੀਦਾਂ ਦੇ ਲਈ। ਫਿਰ ਜਿਹੜੇ ਬੁਲੇਟ ਪੁਆਇੰਟ ਸੀ, ਜਿੱਥੇ ਗੋਲੀਆਂ ਵੱਜੀਆਂ ਉਸ ਸਮੇਂ, ਉਹਨਾਂ ਨੂੰ ਸਪੈਸ਼ਲ ਕੈਮੀਕਲ ਕੋਟਿੰਗ ਕਰਕੇ ਅਸੀਂ ਪ੍ਰੀਜ਼ਰਵ ਕੀਤਾ ਹੈ ਔਰ ਅੱਜ ਆਉਣ ਵਾਲੇ ਵੀਹ ਸਾਲ ਤੱਕ ਵੀ ਉਹ ਪ੍ਰੀਜ਼ਰਵਡ ਰਹਿਣਗੇ। ਸੁੰਦਰ ਲਾਈਟਿੰਗ ਲਗਾਈ ਹੈ। ਇਸ ਤੋਂ ਬਾਅਦ ਪੀਣ ਦੇ ਠੰਡੇ ਪਾਣੀ ਦੀਆਂ ਮਸ਼ੀਨਾਂ ਬਾਹਰ ਜਾ ਕੇ ਤੁਹਾਨੂੰ ਮੈਂ ਦਿਖਾਵਾਂਗਾ, ਕੰਮ ਕਰ ਰਹੀ ਹੈ ਲੋਕਾਂ ਦੀ ਸੁਵਿਧਾ ਦੇ ਲਈ। ਅੱਛਾ, ਜਿਹੜੇ ਵਾਸ਼ਰੂਮ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਆਪਣੇ ਸ਼ੌਚਾਲਿਆ ਨੇ, ਉਹ ਬੜੇ ਹੀ ਸਾਫ਼ ਸਫਾਈ ਰਹਿੰਦੀ ਹੈ ਉਹਨਾਂ ਦੀ ਲੋਕਾਂ ਦੀ ਸੁਵਿਧਾ ਦੇ ਲਈ। ਇਸੇ ਤਰ੍ਹਾਂ ਅਸੀਂ ਇਹ ਜਿਹੜਾ ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਮਹਾਰਾਜਾ ਰਣਜੀਤ ਸਿੰਘ ਜੀ, ਜੋ ਪੰਜਾਬ ਦੇ ਮਹਾਰਾਜਾ ਹੋਏ ਨੇ, ਜਿਨ੍ਹਾਂ ਨੇ ਸਾਰੇ ਅਫਗਾਨਿਸਤਾਨ ਤੱਕ ਦੇਸ਼ ਦੀ ਸੀਮਾ ਵਧਾ ਦਿੱਤੀ ਸੀ, ਉਹ ਸਿੱਖ ਕਲਚਰ ਦੀ ਅਸੀਂ ਔਰ ਸ਼ਹੀਦਾਂ ਦੀ, ਲਾਲਾ ਲਾਜਪਤ ਰਾਏ ਜੀ ਦਾ ਵੀ ਚਿੱਤਰ ਲੱਗਾ ਹੈ। ਅਲੱਗ-ਅਲੱਗ ਸ਼ਹੀਦਾਂ ਦਾ ਜਿਹੜਾ ਹੈ ਉਹ ਗਦਰ ਪਾਰਟੀ ਨੂੰ ਵੀ ਅਸੀਂ ਯਾਦ ਕਰ ਰਹੇ ਹਾਂ ਮਸ਼ਾਲ ਦੇ ਨਾਲ। ਸੋ ਪ੍ਰਾਚੀਨ ਕਾਲੀਨ ਪੰਜਾਬ ਇਹ ਅਸੀਂ ਨਾਂ ਦਿੱਤਾ ਹੈ ਕਿ ਪ੍ਰਾਚੀਨ ਪੰਜਾਬ ਕੀ ਹੁੰਦਾ ਸੀ, ਉਹ ਇਹ ਗੈਲਰੀ ਹੈਗੀ ਹੈ। ਇਸੇ ਤਰ੍ਹਾਂ ਇੱਕ ਡਿਜੀਟਲ ਥੀਏਟਰ ਏਅਰ ਕੰਡੀਸ਼ਨ ਬਣਾਇਆ ਹੈ, ਜਿੱਥੇ ਥ੍ਰੀ ਡਾਇਮੈਂਸ਼ਨਲ ਇੱਕ ਮੂਵੀ ਚੱਲਦੀ ਹੈ ਕਿ ਜਿਹੜੀ ਸ਼ਹੀਦੀ ਸਾਕੇ ਬਾਰੇ ਦੱਸਦੀ ਹੈ। ਉਸ ਤੋਂ ਬਾਅਦ ਅਸੀਂ ਏਅਰ ਕੰਡੀਸ਼ਨ ਲੋਕਾਂ ਦੀ ਸੁਵਿਧਾ ਲਈ ਗੈਲਰੀਜ਼ ਬਣਾਈਆਂ ਨੇ, ਜਿੱਥੇ ਅਲੱਗ-ਅਲੱਗ ਚਿੱਤਰ ਲਾਏ ਨੇ। ਕਿਤੇ ਸ਼ਹੀਦ ਭਗਤ ਸਿੰਘ ਜੀ ਦੇ ਸਮੇਂ ਦੇ ਚਿੱਤਰ ਨੇ, ਕਿਤੇ ਉਸ ਤੋਂ, ਮਤਲਬ ਤੁਸੀਂ ਇਹ ਸਮਝ ਲਓ ਕਿ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਜੋ ਸੁਤੰਤਰਤਾ ਅੰਦੋਲਨ ਚੱਲਿਆ, ਚਾਹੇ ਉਹ ਰਾਣੀ ਲక్ష్ਮੀ ਬਾਈ ਜੀ ਸੀਗੇ, ਚਾਹੇ ਮਹਾਤਮਾ ਗਾਂਧੀ ਜੀ ਸੀਗੇ, ਜਿੰਨੇ ਲੋਕਾਂ ਨੇ ਨੇਤਰਤਵ ਕੀਤਾ, ਲਾਲਾ ਲਾਜਪਤ ਰਾਏ ਜੀ ਸੀਗੇ, ਤਾਤਿਆ ਟੋਪੇ ਜੀ ਸੀਗੇ, ਉਹਨਾਂ ਦਾ ਸਾਰਾ ਇਤਿਹਾਸ ਅਸੀਂ ਉਹ ਵਿਜ਼ਟਰ ਗੈਲਰੀਜ਼ ਦੇ ਵਿੱਚ ਦਰਸਾਇਆ ਹੈ, ਤਾਂ ਕਿ ਆਉਣ ਵਾਲੇ ਵਿਜ਼ਟਰਸ ਨੂੰ ਪਤਾ ਲੱਗੇ ਕਿ ਜਿਹੜਾ ਸੁਤੰਤਰਤਾ ਸੰਗਰਾਮ ਹੋਇਆ ਸੀ ਉਹ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਕੀ ਕੀ ਸ਼ਹੀਦੀਆਂ ਹੋਈਆਂ, ਕੀ ਕੀ ਸੰਘਰਸ਼ ਹੋਇਆ ਤੇ ਅੰਗਰੇਜ਼ ਜਿਹੜੇ ਸੀ ਉਹਨਾਂ ਨੂੰ ਇਸ ਦੇਸ਼ ਤੋਂ ਅਸੀਂ ਬਾਹਰ ਕੱਢਿਆ।
ਜਿਹੜੀ ਗਲੀ ਸੀ, ਉਹਨੂੰ ਅਸੀਂ ਬਿਨਾਂ ਛੇੜੇ ਉਸ ਗਲੀ ਨੂੰ ਜਿਹੜਾ ਹੈ ਸੁਰੱਖਿਅਤ ਕੀਤਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਸ ਗਲੀ ਦੇ ਥਰੂ ਜੋ ਬ੍ਰਿਗੇਡੀਅਰ ਜਨਰਲ ਡਾਇਰ ਆਇਆ ਸੀ। ਇੱਥੇ ਪਾਣੀ ਖੜਾ ਨਾ ਹੋਏ, ਉਹਦੇ ਲਈ ਅਸੀਂ ਰੀਚਾਰਜਿੰਗ ਵੈਲ, ਜਿਹਨੂੰ ਕਹਿੰਦੇ ਆ ਕੂਆਂ, ਕਿ ਪਾਣੀ ਜ਼ਮੀਨ ਦੇ ਅੰਦਰ ਚਲਾ ਜਾਏ, ਉਹ ਅਸੀਂ ਬਣਾਇਆ ਹੈਗਾ। ਸੁੰਦਰ ਲੈਂਡਸਕੇਪਿੰਗ ਕੀਤੀ ਹੈ ਕਿ ਲੋਕ ਆ ਕੇ ਬੈਠਣ, ਆਪਣੀ ਫੈਮਲੀਜ਼ ਨਾਲ ਆਨੰਦ ਲੈਣ। ਵ੍ਰਿਕਸ਼ਾਰੋਪਣ ਕੀਤਾ ਹੈ, ਸੁੰਦਰ ਬਾਗ ਬਣੇ ਨੇ, ਹੈਜਿਸ ਬਣੀਆਂ ਨੇ। ਉਹ ਸਾਰਾ ਤੁਸੀਂ ਬਾਹਰ ਜਾ ਕੇ ਸੁੰਦਰਤਾ ਜਿਹੜੀ ਹੈ ਉਹ ਜਲਿਆਂ ਵਾਲੇ ਬਾਗ ਦੀ ਦੇਖੋਗੇ। ਤੋ ਇਹ ਜਿਹੜਾ ਚਰਨ ਸੀ ਪਹਿਲਾ, ਕਿ ਸੱਤਰ ਸਾਲ ਵਿੱਚ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਸ਼ਹੀਦਾਂ ਨੂੰ ਜੇ ਸ਼ਰਧਾਂਜਲੀ ਦਿੱਤੀ ਹੈ ਤੇ ਉਹ ਜਲਿਆਂ ਵਾਲੇ ਬਾਗ ਨੈਸ਼ਨਲ ਮੈਮੋਰੀਅਲ ਟਰਸਟ ਦੇ ਚੇਅਰਮੈਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਟੀਮ ਦੁਆਰਾ ਦਿੱਤੀ ਗਈ ਹੈ। ਤੇ ਇੱਕ ਗੱਲ ਹੋਰ ਮੈਂ ਕਰਾਂਗਾ ਕਿ ਕੁਝ ਸਾਡੇ ਕਾਂਗਰਸ ਦੇ ਲੋਕਾਂ ਨੇ, ਮੈਨੂੰ ਤਾਂ ਸਮਝ ਹੀ ਨਹੀਂ ਸੀ ਆਈ ਉਸ ਵੇਲੇ, ਕਿ ਜਿਸ ਦਿਨ ਪ੍ਰਧਾਨ ਮੰਤਰੀ ਜੀ ਨੇ ਉਦਘਾਟਨ ਕੀਤਾ ਸੀ, ਉਸ ਦਿਨ ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਕਦੀ ਇਹ ਵੀ ਹੋਇਆ ਕਿ ਸ਼ਹੀਦੀ ਸਥਾਨ ਦੋ ਬਣ ਜਾਣ? ਇੱਕ ਹੋਰ ਬਣਾ ਲਿਆ ਸੀ ਜਿੱਥੇ ਪਥੈਟਿਕ ਕੰਡੀਸ਼ਨ ਆ, ਉੱਥੇ ਗਿਆ ਹੀ ਕੋਈ ਨਹੀਂ। ਸਿਰਫ ਰਾਜਨੀਤੀ ਕੀਤੀ ਕਿ ਅਸੀਂ ਪ੍ਰਧਾਨ ਮੰਤਰੀ ਦੇ ਸਭ ਦੇ ਹੁੰਦੇ ਨੇ ਜੀ, ਪ੍ਰਧਾਨ ਮੰਤਰੀ ਕੋਈ ਪਾਰਟੀ ਦੇ ਨਹੀਂ, ਪਰ ਉਹਨਾਂ ਨੇ ਉਹ ਸ਼ਹੀਦੀ ਸਥਾਨ ਬਣਾ ਲਿਆ। ਅੱਜ ਤੁਹਾਨੂੰ ਪੱਤਰਕਾਰ ਬੰਧੂਆਂ ਤੋਂ ਮੈਂ ਪੜ੍ਹਿਆ ਪਿੱਛੇ, ਆਹੂਜਾ ਸਾਹਿਬ, ਮੈਂ ਪੜ੍ਹਿਆ ਕਈ ਜਗ੍ਹਾ ਤੇ, ਗੁਰਮੀਤ ਜੀ, ਆਪਣਾ ਬਬਲੂ ਜੀ, ਕਿ ਉਹ ਸ਼ਹੀਦੀ ਜਗ੍ਹਾ ਦਾ ਕੋਈ ਦੇਖ ਰੇਖ ਨਹੀਂ ਹੈ। ਉਹ ਬਸ ਉਦਘਾਟਨ ਕਰਕੇ ਆਪਣਾ ਉਸ ਦਿਨ ਨੂੰ ਮਨਾ ਕੇ ਚਲੇ ਗਏ। ਤੇ ਇੱਕ ਅੱਜ ਮੈਂ ਸ਼ਰਧਾਂਜਲੀ ਦਿਆਂਗਾ, ਕੱਲ ਕਾਰਗਿਲ ਦਿਵਸ ਸੀ। ਕਾਰਗਿਲ ਦਿਵਸ ਤੇ ਸਾਡੇ ਹਜ਼ਾਰਾਂ ਨੌਜਵਾਨਾਂ ਨੇ, ਸੈਂਕੜੇ ਨੌਜਵਾਨਾਂ ਨੇ, ਸੈਨਿਕਾਂ ਨੇ, ਖੂਬਸੂਰਤ ਸਾਡੇ ਅਫਸਰਾਂ ਨੇ ਕੁਰਬਾਨੀ ਦੇ ਕੇ ਪਾਕਿਸਤਾਨ ਨੂੰ ਕਾਰਗਿਲ ਦੀ ਪਹਾੜੀਆਂ ਚੋਂ ਖਦੇੜ ਕੇ ਜਿੱਤ ਹਾਸਲ ਕੀਤੀ ਸੀ। ਅਟਲ ਜੀ ਗਏ ਸੀ ਪਾਕਿਸਤਾਨ, ਜਨਰਲ ਮੁਸ਼ੱਰਫ ਨੇ ਪਿੱਠ ਛੁਰਾ ਮਾਰਿਆ ਔਰ ਉਸ ਵੇਲੇ ਜਿਸ ਵੇਲੇ ਕਿ ਖਦੇੜਿਆ ਸੀ ਤੇ ਜਨ ਨਵਾਜ਼ ਸ਼ਰੀਫ ਭੱਜਿਆ ਭੱਜਿਆ ਗਿਆ ਅਮਰੀਕਾ ਔਰ ਉਹਨੇ ਜਾ ਕੇ ਕਿਹਾ ਜੀ ਕਿ ਅਟਲ ਜੀ ਨੂੰ ਬੁਲਾਓ, ਅਸੀਂ ਸੰਧੀ ਕਰਨੀ। ਜਦੋਂ ਪੈਰ ਉਖੜ ਗਏ, ਹਾਰ ਹੋ ਗਈ, ਤੇ ਅਟਲ ਜੀ ਨੇ ਕਿਹਾ ਸੀ, ਜਦ ਤੱਕ ਇੱਕ ਇੱਕ ਪਾਕਿਸਤਾਨੀ ਆਤੰਕਵਾਦੀ ਨੂੰ ਮੈਂ ਖਦੇੜ ਨਹੀਂ ਦਿਆਂਗਾ, ਮੈਂ ਅਮਰੀਕਾ ਨਹੀਂ ਆਵਾਂਗਾ। ਸੋ ਉਸ ਕਾਰਗਿਲ ਦਿਵਸ ਤੇ ਅਸੀਂ ਦੋ ਮਿੰਟ ਲਈ ਉਹ ਸ਼ਹੀਦਾਂ ਨੂੰ ਖੜੇ ਹੋ ਕੇ ਸ਼ਰਧਾਂਜਲੀ ਦਿਆਂਗੇ।
ਇਹ ਮੈਂ ਸ਼ਾਰਟ ਕਰ।
ਛੋਟ ਯਾਰ। ਬਹਿ ਜਾ, ਬਹਿ ਜਾ।
ਓਮ ਸ਼ਾਂਤੀ, ਓਮ ਸ਼ਾਂਤੀ। ਹਾਂਜੀ, ਕੋਈ ਤੁਹਾਡੇ ਪ੍ਰਸ਼ਨ?
ਮਲਿਕ ਸਾਹਿਬ, ਬਹੁਤ ਸਾਰੇ ਜਿਵੇਂ ਤੁਸੀਂ ਦੱਸਿਆ ਸ਼ਰਧਾਲੂ ਇੱਥੇ ਪਹੁੰਚਦੇ ਨੇ ਜਲਿਆਂਵਾਲਾ ਬਾਗ, ਪਰ ਬਾਹਰ ਜਿਹੜਾ ਫਰੰਟ ਤੇ ਜਿਹੜੀਆਂ ਟੀਨਾਂ ਲੱਗੀਆਂ ਹੋਈਆਂ ਨੇ, ਹਜੇ ਤੱਕ ਉਹਨਾਂ ਲੱਗੀਆਂ ਹੋਈਆਂ ਨੇ। ਲੋਕਾਂ ਨੂੰ ਬਹੁਤ ਜ਼ਿਆਦਾ, ਲੋਕਾਂ ਜਿਹੜੇ ਬਾਹਰੋਂ ਆਉਂਦੇ ਨੂੰ ਪਤਾ ਨਹੀਂ ਲੱਗਦਾ ਜਲਿਆਂਵਾਲਾ ਬਾਗ ਹੈ ਕਿੱਥੇ ਹੈ। ਇੱਥੇ ਫਰੰਟ ਤੇ ਜਿਹੜੀ ਟੀਨਾਂ ਲੱਗੀਆਂ, ਉਹਨਾਂ ਨੂੰ ਕਿਉਂ ਨਹੀਂ ਹਟਾਇਆ ਜਾ ਰਿਹਾ?
ਐਸਾ ਹੈ ਕਿ ਮੈਂ ਦੇਖ ਲਾਂਗਾ, ਮੇਰੇ ਧਿਆਨ 'ਚ ਹੁਣ ਆਇਆ ਪੁਆਇੰਟ ਹੈ। ਮੈਂ ਜਦੋਂ ਵਾਪਸ ਜਾਵਾਂਗਾ ਤੇ ਸਿਕੰਦਰ ਜੀ ਦੇਖ ਕੇ ਜਾਵਾਂਗਾ।
ਬਜਟ ਨੂੰ ਲੈ ਕੇ ਵਿਰੋਧੀ ਸਵਾਲ ਚੁੱਕ ਰਹੇ ਨੇ, ਖਾਸ ਕਰਕੇ ਹਰਸਿਮਰਤ ਕੌਰ ਬਾਦਲ। ਬਜਟ ਨੂੰ ਲੈ ਕੇ ਜੀ ਵੀ ਪੰਜਾਬ ਦੇ
ਨਹੀਂ, ਅੱਜ ਜਲਿਆਂਵਾਲਾ ਬਾਗ ਜੀ ਪਲੀਜ਼, ਇਹ ਅਸੀਂ ਸ਼ਹੀਦ ਸ਼ਹੀਦਾਂ ਦੀ ਸ਼ਹੀਦਾਂ ਦੀ ਭੂਮੀ ਤੇ ਬੈਠੇ ਆ,
ਪੋਲਿਟਿਕਸ ਹੈ, ਤੁਸੀਂ ਸਵਾਲ ਜਵਾਬ ਦੇ ਦਿਓ ਜੀ।
ਮਲਕ ਜੀ,
ਅੱਜ ਸ਼ਹੀਦਾਂ ਦੇ ਉੱਤੇ।
ਮਲਿਕ ਸਾਹਿਬ, ਇੱਕ ਬਹੁਤ
ਮਲਕ ਜੀ, ਇੱਕ ਸਵਾਲ ਹੈਗਾ ਮੇਰਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਨ ਜਿਹੜਾ ਹੈਗਾ ਇੰਗਲੈਂਡ 'ਚ ਪਿਆ, ਉਹਦੀ ਵਾਪਸੀ ਲਈ ਕੋਈ ਸਾਡੀ ਸਰਕਾਰ ਕਰੇਗੀ ਕੋਈ?
ਹਾਂਜੀ, ਉਹ ਜੀ
ਕਦਮ ਚੁੱਕ ਰਹੀ ਹੈ ਜੀ।
ਡੈਫੀਨੇਟਲੀ ਮੋਦੀ ਜੀ ਇੱਕ ਰਾਸ਼ਟਰ ਭਗਤ ਨੇ। ਜਿੰਨਾ ਕੁਝ ਇਤਿਹਾਸ ਨਾਲ ਛੇੜਛਾੜ ਹੋਈ ਹੈ, ਉਹ ਸਟੈਪ ਬਾਈ ਸਟੈਪ ਮੋਦੀ ਜੀ ਜਿਹੜੇ ਨੇ ਸੁਧਾਰ ਕਰਦੇ ਪਏ ਨੇ। ਸੋ ਇਹਦੇ ਬਾਰੇ ਵੀ ਪ੍ਰਯਾਸ ਕਰਾਂਗੇ, ਮੈਂ ਵੀ ਉਹਨਾਂ ਨੂੰ ਇਹ ਨਿਵੇਦਨ ਕਰਾਂਗਾ ਇਸ ਬਾਰੇ ਲਿਖ ਕੇ।
ਮਲਿਕ ਸਾਹਿਬ, ਇੱਕ ਦੋ ਗੈਲਰੀਆਂ ਵੀ ਰਿਪੇਅਰ ਹੋਣ ਵਾਲੀਆਂ, ਜਿਸ ਤਰ੍ਹਾਂ ਕਿ ਉਹ ਸਾਹਮਣੇ ਲਾਈਟ ਐਂਡ ਸਾਊਂਡ।
ਐਸਾ ਹੈ ਵਿਸ਼ਾਲ ਜੀ ਕਿ ਇੱਕ ਤੇ ਹਰ ਛੇ ਮਹੀਨੇ ਬਾਅਦ ਅਸੀਂ ਪੇਂਟਿੰਗ ਕਰਾਉਂਦੇ ਹਾਂ, ਇੱਥੇ ਮੇਨਟੇਨੈਂਸ ਚੱਲਦੀ ਰਹਿੰਦੀ ਹੈ ਜੀ, ਕਿਉਂਕਿ ਮੇਨਟੇਨੈਂਸ ਇੱਕ ਰੈਗੂਲਰ ਪ੍ਰੋਸੈਸ ਹੈ। ਇਸ ਵੇਲੇ ਵੀ ਅਸੀਂ ਜਿਹੜਾ ਵੁੱਡ ਵਰਕ ਹੈ ਉਹਨੂੰ ਦੀਮਕ ਲੱਗ ਗਿਆ ਸੀ, ਅਸੀਂ ਠੀਕ ਕਰਵਾ ਰਹੇ ਹਾਂ। ਏਅਰ ਕੰਡੀਸ਼ਨ ਸਾਰੇ ਚੱਲ ਰਹੇ ਨੇ। ਇਸੇ ਤਰ੍ਹਾਂ ਗੈਲਰੀਜ਼ ਨੂੰ ਵੀ ਅਸੀਂ ਠੀਕ ਕਰਵਾਇਆ। ਮੁਖਰਜੀ ਸਾਹਿਬ, ਕੁਝ ਗੈਲਰੀਜ਼ ਮੇਂ ਪ੍ਰੋਬਲਮ ਹੈ?
नहीं, वो थोड़ा बहुत है जी, चल रहा है काम, it is in process.
ਉਹ ਐਸਾ ਹੈ ਕਿ ਤੁਸੀਂ ਹੁਣ ਨਾਲ ਦੇਖੋਗੇ, ਇਹ ਮੇਨਟੇਨੈਂਸ ਜਿੱਦਾਂ ਘਰ ਦੇ ਵਿੱਚ ਮੇਨਟੇਨੈਂਸ ਹੁੰਦੀ ਹੈ, ਉਹ ਰੈਗੂਲਰ ਚੱਲ ਰਹੀ ਹੈ ਔਰ ਪੇਂਟਿੰਗ ਵੀ ਚੱਲ ਰਹੀ ਹੈ।
ਦਿਖਾਓ ਨਾ।
ਹਰ ਛੇ ਮਹੀਨੇ ਬਾਅਦ ਅਸੀਂ ਇਹਦੀ ਪੇਂਟਿੰਗ ਜਿਹੜੀ ਹੈ ਉਹ ਕਰਵਾਉਂਦੇ ਹਾਂ। ਆਓ ਤੁਹਾਨੂੰ ਦਿਖਾਈਏ।
सर, जहाँ सर जहाँ पे शहीदी स्मारक बना है, वहाँ पर मैक्सिमम जो लोग आते हैं वो फोटो क्लिकिंग प्रेफर करते हैं, ना कि बच्चों को बताना। तो ये चीज़ नहीं, लाइट एंड साउंड भी नहीं, जहाँ पे lily pond बना हुआ उसके पास जो शहीदी स्मारक है, वहाँ पर मैक्सिमम लोग फोटो क्लिकिंग प्रेफर करते हैं, ना कि उनको श्रद्धांजलि देना या उनके आगे हाथ जोड़ना।
नहीं, हमने जो light and sound show three D
तो ये जब हम देखते हैं तो बड़ा दुख लगता है कि यार
ਮਤਲਬ ਇਹਨਾਂ ਦਾ ਕਹਿਣ ਦਾ ਮਤਲਬ ਹੈ ਉਹ ਇੱਥੇ ਗਾਈਡ
ਨਹੀਂ, ਮੇਰਾ
ये बाहर एक गाइड होना चाहिए,
ਗਾਈਡ ਗਾਈਡ ਹੈਗਾ ਕੋਈ?
ਐਸੇ
गाइड होना चाहिए।
ਗਾਈਡ ਹੈ ਇੱਥੇ?
ਹੈ, ਕਿੱਥੇ ਨੇ ਗਾਈਡ ਸਾਡੇ? ਖੜੇ ਤੇ ਆ।
ਗਾਈਡ ਕਿੰਨੇ ਹੈਗੇ ਇੱਥੇ? ਕੀ ਉਹਨਾਂ ਦਾ?
ਇਸ ਤਰ੍ਹਾਂ ਹੈ ਕਿ ਇੱਕ ਤੇ ਅਸੀਂ ਇੱਥੇ ਗਾਈਡਸ ਰੱਖੇ ਨੇ, ਇਹ ਗਾਈਡ ਨੇ, ਔਰ ਇਹ ਮੈਂ ਨਿਰਦੇਸ਼ ਦਿੱਤੇ ਨੇ ਆਪਣਾ ਜਿਹੜੇ ਇੱਥੋਂ ਦੇ ਸਾਰਾ ਕੰਮ ਦੇਖਦੇ ਨੇ, ਮੁਖਰਜੀ ਸਾਹਿਬ ਸਾਡੇ ਨਾਲ ਬੈਠੇ ਨੇ। ਇਹਨਾਂ ਨੇ ਸਾਰੀ ਉਮਰ ਸਮਰਪਿਤ ਕੀਤੀ ਹੈ ਮੁਖਰਜੀ ਸਾਹਿਬ ਨੇ ਇਸ ਸਮਾਰਕ ਦੀ ਦੇਖ ਰੇਖ ਲਈ, ਔਰ ਮੇਰੀ ਇਹਨਾਂ ਨਾਲ ਚਰਚਾ ਹੋ ਰਹੀ ਸੀ ਕਿ ਗਾਈਡਸ ਵਧਾਏ ਜਾਣ। Already we discussed about this guides.
ਕਿੰਨੇ ਗਾਈਡ ਹੈਗੇ?
ਫਿਲਹਾਲ ਇੱਕ ਹੀ ਹੈ ਜੀ।
I have already
guide ਇੱਕ ਹੈ,
ਬਾਕੀ।
discussed, ਨਹੀਂ ਆਹੂਜਾ ਸਾਹਿਬ, ਨਹੀਂ ਨਹੀਂ, you are right.
ਸਾਰੀ ਗਿਣਤੀ ਜਾਂਦੇ ਆ guide.
I have already discussed with him that we, we should increase the number of guides here so that they should just convey the people regarding the massacre which happened hundred plus years before.
ਹਾਂ ਜੇ।
And sir, don't you think that a rule should make that photo clicking should not be there in front of that Shaheedi Smarak?
No, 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 no. We are not to restrict anybody, but ਮੈਂ ਜੋ ਦੇਖਿਆ ਕਿ ਉੱਥੇ ਹੱਥ ਸਭ ਜੋੜਦੇ ਨੇ, ਮੈਂ ਵੀ ਜੋੜਨਾ, ਮੈਂ ਵੀ ਰੀਤ ਦੇਣਾ। ਜਿਹੜੇ ਨਹੀਂ ਜੋੜਦੇ, ਉਹਨਾਂ ਨੂੰ ਥੋੜਾ ਜਿਹਾ ਅਸੀਂ ਪ੍ਰੇਰਿਤ ਕਰਾਂਗੇ।